ਹਿਊਮਨ ਰਾਈਟਸ ਸੁਰੱਖਿਆ ਸੁਸਾਇਟੀ ਦੀ ਹੋਈ ਬੈਠਕ। ਹਿਊਮਨ ਰਾਈਟਸ ਸੁਰੱਖਿਆ ਸੁਸਾਇਟੀ ਦੀ ਮਹੀਨਾਵਾਰ ਬੈਠਕ ਧਾਰੀਵਾਲ ਵਿਖੇ ਜ਼ਿਲ੍ਹਾ ਪ੍ਰਧਾਨ ਇੰਜੀਨੀਅਰ ਜਤਿੰਦਰਪਾਲ ਸਿੰਘ ਜੇਪੀ ਦੀ ਪ੍ਰਧਾਨਗੀ ਹੇਠ ਹੋਈ। ਇਸ ਮੀਟਿੰਗ ਵਿੱਚ ਵੱਖ-ਵੱਖ ਬੁਲਾਰਿਆਂ ਨੇ ਬੋਲਦਿਆਂ ਹੋਏ ਦੱਸਿਆ ਕਿ ਸੰਸਥਾ ਵੱਲੋਂ ਕੀਤੇ ਗਏ ਕਾਰਜਾਂ ਬਾਰੇ ਵਿਸਥਾਰਪੂਰਵਕ ਦੱਸਦਿਆਂ ਹੋਇਆਂ ਆਉਣ ਵਾਲੇ ਸਮੇਂ ਵਿੱਚ ਕੀਤੇ ਜਾਣ ਵਾਲੇ ਕਾਰਜਾਂ ਬਾਰੇ ਰੂਪਰੇਖਾ ਤਿਆਰ ਕੀਤੀ ਗਈ। ਇਸ ਮੀਟਿੰਗ ਵਿੱਚ ਸਰਬਸੰਮਤੀ ਦੇ ਨਾਲ ਡਾਕਟਰ ਸਤਨਾਮ ਸਿੰਘ ਨੂੰ ਸੰਸਥਾ ਦਾ ਖਜ਼ਾਨਚੀ ਨਿਯੁਕਤ ਕੀਤਾ ਗਿਆ। ਇਸ ਮੀਟਿੰਗ ਵਿੱਚ ਜ਼ਿਲ੍ਹਾ ਪ੍ਰਧਾਨ ਇੰਜੀਨੀਅਰ ਜਤਿੰਦਰਪਾਲ ਸਿੰਘ ਜੇਪੀ, ਜ਼ਿਲ੍ਹਾ ਮੀਤ ਪ੍ਰਧਾਨ ਸੁਖਦੇਵ ਸਿੰਘ, ਜਨਰਲ ਸਕੱਤਰ ਕੈਪਟਨ ਰਣਧੀਰ ਸਿੰਘ, ਐਕਟਿਵ ਮੈਂਬਰ ਰਾਮਪਾਲ ਬੱਲ, ਕਿਰਪਾਲ ਸਿੰਘ ਗਿੱਲ, ਅਸ਼ੋਕ ਕੁਮਾਰ ਸ਼ਰਮਾ, ਜਤਿੰਦਰ ਕੁਮਾਰ ਸੋਨੂ, ਡਾਕਟਰ ਸਤਨਾਮ ਸਿੰਘ, ਸਤੀਸ਼ ਕੁਮਾਰ, ਮਨਦੀਪ ਸਿੰਘ ਆਦਿ ਹਾਜ਼ਰ ਸਨ। ਵੇਖੋ Tv news india ਦੋ ਸੌ ਪੈਂਹਠ ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਮੀਟਿੰਗ ਜਿਹੜੀ ਆ ਹਿਊਮਨ ਰਾਈਟ ਸੁਰੱਖਿਆ ਸੁਸਾਇਟੀ ਦੀ ਜ਼ਿਲ੍ਹਾ ਪੱਧਰੀ ਜਿਹੜੀ ਮੀਟਿੰਗ ਆ, ਉਹ ਧਾਰੀਵਾਲ ਵਿਖੇ ਅੱਜ ਸੰਪੰਨ ਹੋਈ ਆ। ਇਸ ਮੀਟਿੰਗ ਦੇ ਵਿੱਚ ਸਾਰੇ ਜ਼ਿਲ੍ਹੇ ਦੇ ਅਹੁਦੇਦਾਰ ਤੇ ਮੈਂਬਰ ਸਾਹਿਬਾਨਾਂ ਨੇ ਹਿੱਸਾ ਲਿਆ ਤੇ ਵਿਚਾਰ ਵਿਮਰਸ਼ ਕੀਤਾ ਵਾ ਸਾਰਿਆਂ ਨੇ ਕਿ ਸੰਸਥਾ ਨੂੰ ਕਿਸ ਤਰੀਕੇ ਨਾਲ ਅਗਾਂਹ ਅੱਗੇ ਤੋਰਿਆ ਜਾਵੇ ਤੇ ਸੰਸਥਾ ਦਾ ਵਿਸਤਾਰ ਕੀਤਾ ਜਾਵੇ। ਸਾਰਿਆਂ ਨੇ ਆਪਣੇ ਆਪਣੇ ਵਿਚਾਰ ਦੱਸੇ ਆ ਤੇ ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਅਸੀਂ ਸਾਰਿਆਂ ਨੇ ਕਿਹਾ ਵੀ ਇਹ ਸੰਸਥਾ ਦਾ ਵਿਸਤਾਰ ਕਰਨ ਲਈ ਹਰ ਵਾਰੀ ਅਗਲੀ ਮੀਟਿੰਗ ਦੇ ਵਿੱਚ ਜਿਹੜੀ ਆ ਦੋ ਦੋ ਚਾਰ ਚਾਰ ਬੰਦੇ ਹਰ ਇੱਕ ਆਪਣੇ ਨਾਲ ਚੰਗੀ ਸੋਚ ਵਾਲੇ, ਜਿਹੜੇ ਸਮਾਜ ਦੀ ਸੇਵਾ ਕਰਨ ਵਾਲੇ ਆ, ਉਹਨਾਂ ਨੂੰ ਜੋੜਿਆ ਜਾਵੇਗਾ। ਇੱਕ ਗੱਲ ਸੀ ਕਿ ਸਾਡੇ ਕੋਲ ਕੈਸ਼ੀਅਰ ਨਹੀਂ ਸੀ। ਕੈਪਟਨ ਸਾਹਿਬ ਜਿਹੜੇ ਆ ਉਹ ਜਨਰਲ ਸੈਕਟਰੀ ਸੀ। ਜਨਰਲ ਸੈਕਟਰੀ ਤੇ ਕੈਸ਼ੀਅਰ ਦਾ ਜਿਹੜਾ ਅਹੁਦਾ, ਉਹਨਾਂ ਦੋਵੇਂ ਅਹੁਦੇ ਸੰਭਾਲ ਰਹੇ ਸੀ ਜ਼ਿੰਮੇਵਾਰੀਆਂ, ਤੇ ਸਾਰਿਆਂ ਨੇ ਇੱਕ ਮਤਲਬ ਸਲਾਹ ਕੀਤੀ ਸੀ ਕਿ ਇੱਕ ਕੈਸ਼ੀਅਰ ਵੀ ਹੋਵੇ। ਤੋ ਸਾਰਿਆਂ ਦੀ ਸਰਬਸੰਮਤੀ ਨਾਲ ਡਾਕਟਰ ਸਤਨਾਮ ਸਿੰਘ ਨੂੰ ਅਸੀਂ ਇਹ ਸੰਸਥਾ ਦਾ ਕੈਸ਼ੀਅਰ ਚੁਣਿਆ ਵਾ, ਤੇ ਜੇ ਤੁਹਾਡੀ ਸਾਰਿਆਂ ਦੀ ਸਹਿਮਤੀ ਹੈ ਤਾੜੀ ਮਾਰੋ। ਤੇ ਦੂਜੀ ਗੱਲ ਇਹ ਹੈ ਕਿ ਮੈਂ ਚਾਹੁੰਦਾ ਕਿ ਸਾਡੀ ਸੰਸਥਾ ਦਾ ਮੇਨ ਮਕਸਦ ਆ ਹਿਊਮਨਸ ਰਾਈਟ। ਹਿਊਮਨਸ ਰਾਈਟ ਦਾ ਮਤਲਬ ਹੁੰਦਾ ਕਿ ਮਨੁੱਖੀ ਅਧਿਕਾਰ, ਜਿਨ੍ਹਾਂ ਨਾਲ ਮਨੁੱਖੀ ਅਧਿਕਾਰਾਂ ਦੀ ਘਾਣ ਹੁੰਦੀ ਆ। ਮੈਂ ਤੁਹਾਡੇ ਸਾਰੇ ਆਪਣੇ ਧਾਰੀਵਾਲ ਤੇ ਗੁਰਦਾਸਪੁਰ ਦੇ ਇਲਾਕੇ ਨੂੰ ਬੇਨਤੀ ਕਰਦਾ ਕਿ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਸਾਰਿਆਂ ਨੇ ਕਿਹਾ ਕਿ ਉਹਨਾਂ ਦਾ ਸਾਥ ਦੇਵਾਂਗੇ। ਅਸੀਂ ਜਿੰਨੇ ਵੀ ਸਮਰੱਥ ਹਾਂ, ਜਿੰਨੇ ਜੋਗੇ ਹੈਗੇ, ਉਹਨਾਂ ਦਾ ਪੂਰਾ ਪੂਰਾ ਸਾਥ ਦੇਵਾਂਗੇ ਪ੍ਰਸ਼ਾਸਨ ਦੇ ਨਾਲ ਮਿਲ ਕੇ। ਤੇ ਇਸ ਮੀਟਿੰਗ ਦਾ ਅੱਜ ਬਹੁਤ ਵਧੀਆ ਏਜੰਡਿਆਂ ਤੇ ਗੱਲਬਾਤ ਹੋਈ। ਅਗਲੀ ਮੀਟਿੰਗ ਅਗਲੇ ਮਹੀਨੇ ਹੋਵੇਗੀ। ਇੰਨੀਆਂ ਗੱਲਾਂ ਦੇ ਨਾਲ ਮੈਂ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਦੇਵ ਸਿੰਘ, ਵਾਈਸ ਪ੍ਰਧਾਨ, ਹਿਊਮਨ ਰਾਈਟਸ ਸੁਰੱਖਿਆ ਸੁਸਾਇਟੀ ਰਜਿਸਟਰਡ। ਅੱਜ ਸਾਡੀ ਹਿਊਮਨ ਰਾਈਟਸ ਸੁਰੱਖਿਆ ਸੁਸਾਇਟੀ ਦੀ ਮੀਟਿੰਗ ਮਿਤੀ ਅਠਾਈ ਦੋ ਵੀਹ ਸੌ ਚੌਵੀ ਨੂੰ ਧਾਰੀਵਾਲ ਵਿਖੇ ਹੋਈ, ਜਿਸ ਵਿੱਚ ਮੀਟਿੰਗ ਦੇ ਅਹੁਦੇਦਾਰਾਂ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਮੀਟਿੰਗ ਦਾ ਜੋ ਵੀ ਪਿਛਲਾ ਲੇਖਾ ਜੋਖਾ ਸੀ, ਉਹ ਵੀ ਮੈਂਬਰਾਂ ਨੂੰ ਦੱਸਿਆ ਗਿਆ। ਆਉਣ ਵਾਲੇ ਲੇਖੇ ਜੋਖੇ ਬਾਰੇ ਅਤੇ ਕੰਮਾਂ ਬਾਰੇ ਵੀ ਵਿਚਾਰ ਕੀਤੀ ਗਈ ਤੇ ਇਸ ਸਮੂਹ ਸੰਸਥਾ ਵੱਲੋਂ ਸਰਦਾਰ ਸਤਨਾਮ ਸਿੰਘ ਜੀ, ਡਾਕਟਰ ਸਤਨਾਮ ਸਿੰਘ ਨੂੰ ਕੈਸ਼ੀਅਰ ਦਾ ਅਹੁਦਾ ਜਿਹੜਾ ਦਿੱਤਾ ਗਿਆ ਕਿ ਅੱਗੇ ਤੋਂ ਕੈਸ਼ ਨੂੰ ਮੇਨਟੇਨ ਜਿਹੜੇ ਉਹ ਕਰਨਗੇ ਤੇ ਕੈਪਟਨ ਸਾਹਿਬ ਸਰਦਾਰ ਰਣਧੀਰ ਸਿੰਘ ਜੀ, ਜੋ ਸਾਡੇ ਜਨਰਲ ਸਕੱਤਰ ਨੇ, ਉਹਨਾਂ ਦੀ ਵੀ ਹਾਜ਼ਰੀ ਜਿਹੜੀ ਯਕੀਨੀ ਬਣਾਈ ਜਾਵੇਗੀ।
ਵਾਹਿਗੁਰੂ ਜੀ ਕੀ ਫਤਿਹ। ਮੈਂ captain Randhir Singh Kang, retired, human right ਸੁਰੱਖਿਆ ਸੁਸਾਇਟੀ ਦਾ ਮੈਂਬਰ ਹਾਂ ਔਰ ਅੱਜ ਮੀਟਿੰਗ ਹੋਈ, ਬਹੁਤ ਹੀ ਸਾਰੇ ਮੈਂਬਰਾਂ ਨੇ ਆਪਣੇ ਵਿਚਾਰ ਪ੍ਰਗਟ ਕੀਤੇ। ਉਹਦੇ 'ਚ ਸਾਨੂੰ ਹਿਊਮਨ ਰਾਈਟ ਦੇ ਬਾਰੇ ਵੀ ਕੁਝ ਗੱਲਾਂ ਦਾ ਨਵਾਂ ਪਤਾ ਲੱਗਾ, ਜੋ ਕਿ ਪ੍ਰਧਾਨ ਸਾਹਿਬ ਨੇ ਸਾਨੂੰ ਦੱਸਿਆ ਵਾ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਵੀ ਗਰੀਬ ਗੁਰਬਾ ਸਾਡੇ ਨਾਲ ਮਿਲਦਾ ਜਾਂ ਸਾਡੇ ਵਿੱਚ ਸੁਸਾਇਟੀ 'ਚ ਆਉਂਦਾ ਵਾ, ਰਿਕੁਐਸਟ ਕਰਦਾ, ਅਸੀਂ ਉਹਦੀ ਮਦਦ ਕਰਨ ਨੂੰ ਚੌਵੀ ਘੰਟੇ ਤਿਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।